ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਤੇ ਜੇ ਤੁਸੀਂ ਸਾਨੂੰ YouTube ਤੋਂ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਤੁਸੀਂ ਸਾਨੂੰ Facebook ਤੋਂ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਕਰ ਲਓ ਫੋਲੋ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਮੀਜ਼ ਦੀਆਂ ਕਾਟਾਂ ਪਾਉਣੀਆਂ। ਠੀਕ ਹੈ ਜੀ, ਕਾਟਾਂ ਪਾਉਣ ਦੇ ਲਈ ਅਸੀਂ ਇਸ ਤਰ੍ਹਾਂ ਦੋ ਪੱਲਿਆਂ ਨੂੰ ਸੈੱਟ ਕਰਕੇ ਰੱਖ ਲਵਾਂਗੇ, ਬਿਲਕੁਲ ਉੱਪਰ ਇਸ ਤਰ੍ਹਾਂ। ਠੀਕ ਹੈ ਜੀ, ਤੇ ਹੁਣ ਅਸੀਂ ਲੱਗੇ ਹਾਂ ਸਟਾਰਟ ਕਰਨ। ਠੀਕ ਹੈ ਜੀ, ਅਸੀਂ ਤੀਰਾ ਲਵਾਂਗੇ ਸੱਤ ਇੰਚ, ਇਹ ਤੇਰਾਂ ਇੰਚ ਤੀਰਾ ਤਿਆਰ ਹੋਵੇਗਾ, ਇਸ ਲਈ ਅਸੀਂ ਇਹਨੂੰ ਸੱਤ ਇੰਚ ਚੌਦਾਂ ਇੰਚ ਲਵਾਂਗੇ। ਠੀਕ ਹੈ ਜੀ, ਇੱਥੋਂ ਅਸੀਂ ਗਲੇ ਦੀ ਮਾਰਕਿੰਗ ਕਰਾਂਗੇ ਸਵਾ ਦੋ ਇੰਚ ਦੇ ਉੱਤੇ। ਬੈਕ ਗਲਾ ਅਸੀਂ ਲਵਾਂਗੇ ਚਾਰ ਇੰਚ ਤੇ ਫਰੰਟ ਵਾਲਾ ਲਵਾਂਗੇ ਸਾਢੇ ਪੰਜ ਇੰਚ। ਠੀਕ ਹੈ ਜੀ, ਇਸ ਤਰ੍ਹਾਂ ਹੀ ਅਸੀਂ ਇੱਧਰ ਨੂੰ ਮਾਰਕਿੰਗ ਕਰ ਲਵਾਂਗੇ ਸਵਾ ਦੋ ਇੰਚ ਦੀ, ਸਾਢੇ ਪੰਜ ਇੰਚ, ਇੱਧਰ ਸਵਾ ਦੋ ਇੰਚ, ਸਾਢੇ ਪੰਜ ਇੰਚ। ਠੀਕ ਹੈ ਜੀ, ਅਸੀਂ ਇਸ ਦੀਆਂ ਕਾਟਾਂ ਇਸ ਤਰ੍ਹਾਂ ਪਾ ਲਵਾਂਗੇ। ਤੀਰਾ ਅਸੀਂ ਰੱਖਿਆ ਹੈ ਸੱਤ ਇੰਚ, ਇਸ ਲਈ ਅਸੀਂ ਜਿਹੜਾ ਆਰਮ ਹੋਲ ਹੈ ਇਹਦਾ ਉਹ ਰੱਖਾਂਗੇ ਸਾਢੇ ਸੱਤ ਇੰਚ, ਸਾਢੇ ਸੱਤ ਇੰਚ ਤੇ ਇੱਥੇ ਨਿਸ਼ਾਨੀ ਲਗਾ ਲਵਾਂਗੇ। ਇੱਥੋਂ ਅਸੀਂ ਲਵਾਂਗੇ ਤੀਰਾ ਸੱਤ, ਤਾਂ ਇੱਥੋਂ ਅਸੀਂ ਅੱਧਾ ਇੰਚ ਘਟਾ ਲਵਾਂਗੇ। ਘਟਾ ਕੇ ਅਸੀਂ ਇੱਥੋਂ ਕਿੰਨਾ ਲਵਾਂਗੇ? ਸਾਢੇ ਛੇ ਇੰਚ, ਸਾਢੇ ਸਾਢੇ ਛੇ ਇੰਚ ਤੇ ਇਸ ਨੂੰ ਇਸ ਨੂੰ ਮਿਲਾ ਲਵਾਂਗੇ। ਹਾਂਜੀ, ਛਾਤੀ ਤੋਂ ਹੈਗਾ ਇਹਨਾਂ ਦਾ ਬਾਈ ਇੰਚ, ਬਾਈ ਇੰਚ ਸਾਡਾ ਇੱਥੇ ਆ ਜਾਵੇਗਾ। ਦੋ ਪੁਆਇੰਟ ਅਸੀਂ ਐਕਸਟਰਾ ਲਵਾਂਗੇ ਇੱਥੋਂ, ਸਾਡਾ ਪਲੋਈ ਦੇ ਵਿੱਚ ਜਿਹੜਾ ਕੱਪੜਾ ਆ ਜਾਂਦਾ ਉਸ ਉਸਦੇ ਲਈ। ਠੀਕ ਹੈ ਜੀ, ਹੁਣ ਅਸੀਂ ਪਲੋਈ ਪਾਵਾਂਗੇ ਜੀ ਸਾਢੇ ਗਿਆਰਾਂ ਇੰਚ ਤੇ। ਇਹ ਜਿਹੜੀਆਂ ਅਸੀਂ ਪਲੇਟਸ ਪਾ ਰਹੇ ਹਾਂ, ਇਹ ਡਬਲ ਪਲੇਟਸ ਪਾ ਰਹੇ ਹਾਂ ਅਸੀਂ, ਇਹ ਸਿੰਗਲ ਪਲੇਟਸ ਨਹੀਂ, ਇਹ ਡਬਲ ਪਲੇਟਸ ਪੈਣਗੀਆਂ। ਤੇ ਇਹਨਾਂ ਦੇ ਨਿਸ਼ਾਨੀਆਂ ਅਸੀਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲਗਾਉਣੀਆਂ ਨੇ। ਠੀਕ ਹੈ ਜੀ, ਇਸ ਲਈ ਅਸੀਂ ਇੱਧਰੋਂ ਲੈ ਲਵਾਂਗੇ ਤਿੰਨ ਇੰਚ, ਤਿੰਨ ਇੰਚ ਤੇ ਨਿਸ਼ਾਨ ਲਾ ਲਗਾਵਾਂਗੇ। ਦੂਸਰਾ ਨਿਸ਼ਾਨ ਅਸੀਂ ਸਵਾ ਪੰਜ ਇੰਚ ਤੇ ਲਗਾ ਲਵਾਂਗੇ। ਠੀਕ ਹੈ ਜੀ, ਇਹਦੇ ਨਾਲੋਂ ਸਵਾ ਦੋ ਇੰਚ ਦੀ ਦੂਰੀ ਦੇ ਉੱਤੇ। ਇਹਨਾਂ ਦੀ ਲੰਬਾਈ ਹੈ ਜਿਹੜੀ ਉਹ ਅਸੀਂ ਰੱਖਾਂਗੇ ਸੱਤ ਇੰਚ, ਇਸ ਤਰ੍ਹਾਂ। ਇੱਧਰੋਂ ਵੀ ਨਾਪ ਲਵਾਂਗੇ ਹੁਣ ਅਸੀਂ ਤਿੰਨ ਇੰਚ, ਇੱਧਰੋਂ ਸਵਾ ਪੰਜ ਇੰਚ। ਠੀਕ ਹੈ ਜੀ, ਜਿਹੜਾ ਇਹਦਾ ਗੈਪ ਹੈ ਨਾ, ਅਸੀਂ ਉਹ ਸਵਾ ਦੋ ਇੰਚ ਰੱਖਣਾ ਹੈ। ਇਹਨਾਂ ਦੋਨਾਂ ਵਿਚਾਲੇ ਜਿਹੜਾ ਗੈਪ ਹੈ ਉਹ ਸਵਾ ਦੋ ਇੰਚ ਰੱਖਣਾ ਹੈ ਤੇ ਜਿਹੜਾ ਇੱਧਰੋਂ ਗੈਪ ਉਹ ਅਸੀਂ ਤਿੰਨ ਇੰਚ ਰੱਖਣਾ ਹੈ, ਠੀਕ ਹੈ ਜੀ। ਹੁਣ ਇਸ ਦਾ ਹਾਫ ਆ ਗਿਆ ਸਾਢੇ ਤਿੰਨ ਇੰਚ। ਅਸੀਂ ਇੱਧਰੋਂ ਇਸ ਤਰ੍ਹਾਂ ਨਿਸ਼ਾਨੀ ਮਿਲਾ ਲਵਾਂਗੇ। ਜਿਹੜੀ ਅਸੀਂ ਆਹ ਵਾਲੀ ਪਲੇਟਸ ਪਾਉਣੀ ਹੈ ਇਹਦੀ ਡਬਲ ਪਲੇਟਸ ਦੇ ਵਿੱਚ, ਉਹ ਇੱਥੋਂ ਸਾਹਮਣੋਂ ਨਹੀਂ ਪਾਉਣੀ ਹੈ, ਉਹ ਅਸੀਂ ਇੱਧਰੋਂ ਲੈ ਕੇ ਇੱਧਰ ਕਰ ਲਵਾਂਗੇ, ਠੀਕ ਹੈ ਜੀ। ਇੱਥੋਂ ਅਸੀਂ ਡੇਢ ਇੰਚ ਦੀ ਦੂਰੀ ਤੇ ਪਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਪਾਵਾਂਗੇ ਆਪਾਂ ਆਰਮ ਹੋਲ ਦੇ ਉੱਤੇ ਕਾਟਾਂ, ਠੀਕ ਹੈ ਜੀ। ਇਹ ਕਾਟ ਪਾਵਾਂਗੇ ਅਸੀਂ ਇੱਕ ਇੰਚ ਦੀ ਦੂਰੀ ਦੇ ਉੱਤੇ, ਇੱਕ ਇੰਚ ਦੀ ਤੇ, ਠੀਕ ਹੈ ਜੀ। ਫਰੰਟ ਕਾਟ ਹੈ ਜਿਹੜੀ ਸਾਡੀ, ਜਿਹੜੀ ਸਾਡੀ ਬੈਕ ਕਾਟ ਆ ਉਹ ਅਸੀਂ ਪਾਵਾਂਗੇ ਢਾਈ ਇੰਚ ਤੇ। ਇਹ ਸਾਡੀ ਬੈਕ ਕਾਟ ਆ ਗਈ, ਠੀਕ ਹੈ ਜੀ। ਇਹਦੇ ਨਾਲ ਮਿਲਾਉਂਦੇ ਹੋਏ ਅਸੀਂ ਇਸ ਨੂੰ ਇਸ ਤਰ੍ਹਾਂ ਮਿਲਾ ਲਵਾਂਗੇ। ਜਿਹੜੀ ਸਾਡੀ ਫਰੰਟ ਕਾਟ ਹੈ ਉਹ ਅਸੀਂ ਇਸ ਤਰ੍ਹਾਂ ਮਿਲਾਉਂਦੇ ਹੋਏ, ਠੀਕ ਹੈ ਜੀ, ਇਸ ਤਰ੍ਹਾਂ ਮਿਲਾ ਲਵਾਂਗੇ। ਇੱਥੋਂ ਅਸੀਂ ਅੱਧੇ ਇੰਚ ਦੀ ਕਾਟ ਪਾ ਦੇਵਾਂਗੇ ਮੋਢੇ ਦੀ, ਇਸ ਤਰ੍ਹਾਂ, ਠੀਕ ਹੈ ਜੀ। ਤੇ ਜਿਹੜੀ ਅਸੀਂ ਇਹ ਵਾਲੀ ਪਲੇਟ ਪਾਉਣੀ ਹੈ, ਇਹ ਅਸੀਂ ਇੱਥੋਂ ਪਾਉਣੀ ਹੈ ਜੀ, ਇਹਦੇ ਵਿੱਚੋਂ ਕੱਢ ਲੈਣੀ ਹੈ, ਠੀਕ ਹੈ ਜੀ। ਇਹ ਪਾਵਾਂਗੇ ਅਸੀਂ ਚਾਰ ਇੰਚ ਦੀ, ਇਸ ਤਰ੍ਹਾਂ ਇਸ ਤਰ੍ਹਾਂ ਪਾ ਲਵਾਂਗੇ ਇਸ ਕਾਟ ਨੂੰ, ਠੀਕ ਹੈ ਜੀ। ਇੱਧਰੋਂ ਜਿਹੜੇ ਅਸੀਂ ਚਾਕ ਨੇ ਉਹ ਰੱਖਾਂਗੇ ਅਸੀਂ ਪੰਦਰਾਂ ਇੰਚ ਦੇ ਰੱਖਦੇ ਹਾਂ, ਅਸੀਂ ਸੋਲਾਂ ਇੰਚ ਦੇ ਰੱਖਾਂਗੇ, ਕਿਉਂਕਿ ਅੱਧਾ ਇੰਚ ਇੱਥੋਂ ਸਿਲਾਈ ਦੇ ਵਿੱਚ ਆ ਜਾਏਗਾ ਤੇ ਅੱਧਾ ਇੰਚ ਜਿਹੜਾ ਸਾਡਾ ਪਲੇਟਸ ਦੇ ਵਿੱਚ ਦੱਬਿਆ ਜਾਊਗਾ ਜੀ। ਆ ਗਏ ਸੋਲਾਂ ਇੰਚ ਦੇ ਉੱਤੇ ਸਾਡੇ ਚਾਕਾਂ ਦੇ ਨਿਸ਼ਾਨ ਲੱਗ ਜਾਣਗੇ। ਇਹਨਾਂ ਦੀ ਹੈਗੀ ਆ ਜੀ ਲੱਕ ਦੇ ਉੱਤੋਂ ਉੱਨੀ ਇੰਚ, ਠੀਕ ਹੈ ਜੀ। ਸਾਢੇ ਨੌ ਬਣਦਾ ਸੀ ਇਹਨਾਂ ਦਾ, ਇੱਕ ਇੰਚ ਹੈ ਜਿਹੜਾ ਉਹ ਪਲੇਟਸ ਵਾਸਤੇ ਰੱਖਾਂਗੇ, ਠੀਕ ਹੈ। ਇਸ ਤਰ੍ਹਾਂ ਅਸੀਂ ਮਿਲਾ ਲਵਾਂਗੇ ਨਿਸ਼ਾਨਾਂ ਨੂੰ। ਇੱਧਰ ਅਸੀਂ ਇੱਕ ਇੰਚ ਰੱਖਿਆ। ਜਿਹੜੇ ਡਬਲ ਪਲੇਟਸ ਅਸੀਂ ਪਾਉਂਦੇ ਆ, ਇਹ ਸਿੰਗਲ ਪਲੇਟਸ ਦੇ ਵਾਂਗ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਦੱਬੇ ਜਾਂਦੇ, ਇਹ ਬਿਲਕੁਲ ਘੱਟ ਡੂੰਘਾਈ ਦੇ ਵਿੱਚ ਇਸ ਤਰ੍ਹਾਂ ਦੱਬੇ ਜਾਂਦੇ ਹਨ, ਇੰਨੀ ਡੂੰਘਾਈ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਘੱਟ ਡੂੰਘਾਈ ਦੇ ਵਿੱਚ। ਗਲਾ ਅਸੀਂ ਇਸ ਕਰਕੇ ਇਹਨਾਂ ਦਾ ਘੱਟ ਰੱਖਿਆ ਕਿਉਂਕਿ ਇਹ ਬਜ਼ੁਰਗ ਦਾ ਸੂਟ ਹੈ, ਉਹ ਗਲਾ ਘੱਟ ਹੀ ਪਾਉਂਦੇ ਨੇ ਤੇ ਟੈਟਰਨ ਵਾਲਾ ਨਹੀਂ ਪਾਉਂਦੇ ਹੈਗੇ, ਇਸ ਲਈ ਅਸੀਂ ਇਹਨੂੰ ਕੈਂਚੀ ਦੇ ਉਹਦੇ ਨਾਲ ਗੋਲੀ ਕਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਕਰ ਲਵਾਂਗੇ ਅਸੀਂ ਇਸ ਦੀ ਕਟਿੰਗ।
ਹੁਣ ਅਸੀਂ ਅਗਲੇ ਪੱਲੇ ਦੀਆਂ ਕਾਟਾਂ ਪਾਵਾਂਗੇ। ਪੱਲੇ ਚੱਕ ਕੇ ਦੇਖ ਲੈਣੇ ਨੇ, ਸਿਰਫ ਇਹ ਦੋ ਹੀ ਹੋਣ, ਕਿਉਂਕਿ ਕਈ ਵਾਰ ਹੁੰਦਾ ਪਿਛਲੇ ਪੱਲੇ ਦੀ ਕਾਟ ਨਾਲ ਪੈ ਜਾਂਦੀ ਹੈ। ਹਾਂਜੀ, ਇਹ ਪੈ ਗਈਆਂ ਨੇ ਸਾਡੀਆਂ ਕਾਟਾਂ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।